ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਦੀ ਸ਼ਖਸੀਅਤ ਦੇ ਚਰਚੇ ਤਾਂ ਆਪਾਂ ਆਮ ਹੀ ਸੁਣਦੇ ਹਾਂ। ਉਹਨਾਂ ਦੀ ਜੀਵਨੀ ਬਾਰੇ ਤੁਹਾਡੇ ਨਾਲ ਸਾਂਝ ਪਾਵਾਂਗੇ। ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਇੱਕ ਪਿੰਡ ਆਲੂ ਵਿਖੇ ਹੋਇਆ ਸੀ। ਲਾਹੌਰ ਦੇ ਨੇੜੇ ਛੇਵੇਂ ਸਿੱਖ ਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਚੇਲੇ ਸਾਧੂ ਸਿੰਘ ਔਜਲਾ ਦੁਆਰਾ ਇਹ ਪਿੰਡ ਸਥਾਪਿਤ ਕੀਤਾ ਗਿਆ ਸੀ। ਇਸ ਲਈ ਉਸ ਨੂੰ ਆਹਲੂਵਾਲੀਆ ਨਾਮ ਨਾਲ ਜਾਣਿਆ ਜਾਂਦਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਪੈਰੋਕਾਰ, ਜਾਣੀ ਕਿ ਉਹਨਾਂ ਦੇ ਵੱਡੇ ਬਜ਼ੁਰਗ ਵੀ ਆਹਲੂਵਾਲੀਆ ਨਾਂ ਨਾਲ ਹੀ ਜਾਣੇ ਜਾਂਦੇ ਸਨ। ਉਹਨਾਂ ਦੇ ਪਿਤਾ ਸਰਦਾਰ ਬਦਰ ਸਿੰਘ ਔਜਲਾ ਦੀ ਮੌਤ 1723 ਈਸਵੀ ਵਿੱਚ ਹੋ ਗਈ ਸੀ, ਜਦੋਂ ਆਹਲੂਵਾਲੀਆ ਮੁਸ਼ਕਿਲ ਨਾਲ 5 ਸਾਲ ਦਾ ਸੀ। ਜਾਣੀ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਉਮਰ ਕਰੀਬ 5 ਕੁ ਸਾਲ ਸੀ ਜਦੋਂ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ। ਉਸ ਦੀ ਮਾਤਾ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ, ਜਾਣੀ ਕਿ ਮਾਤਾ ਸੁੰਦਰਾ ਜੀ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਆਪਣੀ ਦੇਖਭਾਲ ਵਿੱਚ ਲੈ ਲਵੇ। ਮਾਤਾ ਸੁੰਦਰੀ ਜੀ ਅਜਿਹਾ ਕਰਨ ਲਈ ਮੰਨ ਗਈ। ਉਸਨੇ ਉਸ ਨੂੰ ਪਿਆਰ ਨਾਲ ਪਾਲਿਆ, ਉਸ ਨੂੰ ਯੁੱਧ ਤੇ ਸ਼ਾਂਤੀ ਦੀਆਂ ਕਲਾਵਾਂ ਦੀ ਸਿੱਖਿਆ ਦਿੱਤੀ। ਉਸ ਤੋਂ ਬਾਅਦ ਉਸਨੇ ਭਾਈ ਮਨੀ ਸਿੰਘ ਦੇ ਅਧੀਨ ਸਿੱਖ ਧਰਮ ਗ੍ਰੰਥਾਂ ਦਾ ਅਧਿਐਨ ਕੀਤਾ। ਬਾਅਦ ਵਿੱਚ ਮਾਤਾ ਸੁੰਦਰੀ ਨੇ ਨਵਾਬ ਕਪੂਰ ਸਿੰਘ ਨੂੰ ਹੋਣਹਾਰ ਨੌਜਵਾਨ ਦੀ ਜ਼ਿੰਮੇਵਾਰੀ ਸੰਭਾਲਣ ਲਈ ਕਿਹਾ। ਨਵਾਬ ਕਪੂਰ ਸਿੰਘ ਜੱਸਾ ਸਿੰਘ ਦੇ ਵਿਸ਼ਵਾਸ ਪ੍ਰਤੀ ਪਰਮ ਸਮਰਪਣ ਅਤੇ ਫਰਜ਼ ਅਤੇ ਨਿਮਰਤਾ ਦੀ ਭਾਵਨਾ ਤੋਂ ਖੁਸ਼ ਸੀ। ਉਸਨੇ ਉਸ ਨੂੰ ਆਪਣੀਆਂ ਫੌਜਾਂ ਨਾਲ ਸਟੋਰ ਕੀਪਰ ਵਜੋਂ ਨਿਯੁਕਤ ਕੀਤਾ। ਆਹਲੂਵਾਲੀਆ ਨੇ ਕਈ ਲੜਾਈਆਂ ਵਿੱਚ ਹਿੱਸਾ ਲਿਆ, ਜਿੱਥੇ ਉਸਨੇ ਆਪਣੇ ਆਪ ਨੂੰ ਇੱਕ ਬਹਾਦਰ ਯੋਧੇ ਵਜੋਂ ਸਾਬਤ ਕੀਤਾ। ਸਰਬੱਤ ਖਾਲਸਾ ਦੀ 1748 ਦੀ ਮੀਟਿੰਗ ਵਿੱਚ ਨਵਾਬ ਕਪੂਰ ਸਿੰਘ ਨੇ ਉਸ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਇਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਪੈਰੋਕਾਰਾਂ ਨੇ ਉਸ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਦਿੱਤਾ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਅਹਿਮਦ ਸ਼ਾਹ ਅਬਦਾਲੀ ਦੇ ਛਾਪੇ। ਅਹਿਮਦ ਸ਼ਾਹ ਅਬਦਾਲੀ ਨਾਦਰ ਸ਼ਾਹ ਦਾ ਸਭ ਤੋਂ ਸੀਨੀਅਰ ਜਰਨੈਲ ਅਫਗਾਨਿਸਤਾਨ ਦੀ ਗੱਦੀ ਤੇ ਬੈਠਾ। ਜਦੋਂ ਸ਼ਾਹ ਦੀ ਜੂਨ 1747 ਵਿੱਚ ਹੱਤਿਆ ਕਰ ਦਿੱਤੀ ਗਈ, ਉਸਨੇ ਆਪਣਾ ਰਾਜਵੰਸ਼ ਸਦੋਜਈ ਦੀ ਸਥਾਪਨਾ ਕੀਤੀ, ਜੋ ਪਸ਼ਤੂਨ ਖੇਲ ਦਾ ਨਾਮ ਸੀ, ਜਿਸ ਨਾਲ ਉਹ ਆਪ ਵੀ ਸੰਬੰਧਿਤ ਸੀ।
ਦਸੰਬਰ 1747 ਤੋਂ 1769 ਤੱਕ ਅਬਦਾਲੀ ਨੇ ਉੱਤਰ ਪੱਛਮ ਭਾਰਤ ਵਿੱਚ ਕੁੱਲ 9 ਵਾਰ ਹਮਲਾ ਕੀਤਾ। ਉਸ ਦੇ ਵਾਰ-ਵਾਰ ਹਮਲਿਆਂ ਨੇ ਪੰਜਾਬ ਅਤੇ ਬਾਕੀ ਉੱਤਰੀ ਪੱਛਮੀ ਭਾਰਤ ਦੇ ਮੁਗਲ ਪ੍ਰਸ਼ਾਸਨ ਨੂੰ ਤਬਾਹ ਕਰਕੇ ਰੱਖ ਦਿੱਤਾ। ਪਾਣੀਪਤ ਦੀ ਤੀਜੀ ਲੜਾਈ ਵਿੱਚ ਉਸਨੇ ਅਵਧ ਅਤੇ ਰੋਹਿਲਾ ਦੇ ਨਵਾਬ ਨਾਲ ਮਿਲ ਕੇ ਮਰਾਠਿਆਂ ਨੂੰ ਹਰਾਇਆ, ਜੋ 1752 ਵਿੱਚ ਹਸਤਾਖਰ ਕੀਤੇ ਸੰਧੀ ਤੋਂ ਬਾਅਦ ਦਿੱਲੀ ਵਿਖੇ ਮੁਗਲ ਤਖਤ ਦਾ ਰਖਵਾਲਾ ਬਣ ਗਿਆ ਤੇ ਪੰਜਾਬ ਅਤੇ ਕਸ਼ਮੀਰ ਸਮੇਤ ਉੱਤਰੀ ਭਾਰਤ ਦੇ ਬਹੁਤ ਸਾਰੇ ਹਿੱਸੇ ਨੂੰ ਕੰਟਰੋਲ ਕਰਨ ਲੱਗਾ। ਇਸ ਤਰ੍ਹਾਂ ਉਸਨੇ ਪੰਜਾਬ ਵਿੱਚ ਸੱਤਾ ਦਾ ਖਲਾਅ ਪੈਦਾ ਕਰ ਦਿੱਤਾ, ਜਿਸ ਨੂੰ ਸਿੱਖਾਂ ਨੇ ਭਰ ਦਿੱਤਾ। ਇਸ ਤੋਂ ਬਾਅਦ ਆਉਂਦਾ ਛੇਵਾਂ ਅਫਗਾਨ ਹਮਲਾ 1762। 5 ਫਰਵਰੀ 1762 ਨੂੰ ਸਿੱਖ ਖਾਸ ਕਰਕੇ ਅਹਿਮਦ ਸ਼ਾਹ ਅਬਦਾਲੀ ਦੇ ਭਾਰਤ ਉੱਤੇ ਛੇਵੇਂ ਹਮਲੇ ਦਾ ਨਿਸ਼ਾਨਾ ਸਨ। ਅਫਗਾਨਿਸਤਾਨ ਵਿੱਚ ਉਸਦੇ ਜਰਨੈਲ ਨੂਰ ਉਦ ਦੀਨ ਬੇਮਜਈ ਦੀ ਸਿੱਖਾਂ ਤੋਂ ਹਾਰ ਦੀ ਖਬਰ ਉਸ ਤੱਕ ਪਹੁੰਚ ਗਈ ਸੀ, ਜੋ ਪੰਜਾਬ ਵਿੱਚ ਤੇਜ਼ੀ ਨਾਲ ਆਪਣੇ ਆਪ ਨੂੰ ਫੈਲਾ ਰਹੇ ਸਨ ਅਤੇ ਉਹਨਾਂ ਨੇ ਆਪਣੇ ਨੇਤਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਆਪਣਾ ਰਾਜਾ ਘੋਸ਼ਿਤ ਕਰ ਦਿੱਤਾ। ਆਪਣੇ ਭਾਰਤੀ ਰਾਜ ਨੂੰ ਇੱਕ ਵਾਰ ਅਤੇ ਹਮੇਸ਼ਾ ਲਈ ਛਡਾਉਣ ਲਈ ਉਸਨੇ ਕੰਧਾਰ ਤੋਂ ਕੂਚ ਕੀਤਾ। ਚਾਪਲੂਸੀ ਨਾਲ ਮਾਰਚ ਕਰਦੇ ਹੋਏ ਉਸਨੇ ਸਿੱਖਾਂ ਨੂੰ ਪਛਾੜ ਦਿੱਤਾ, ਕਿਉਂਕਿ ਉਹ ਸਤਲੁਜ ਪਾਰ ਕਰਕੇ ਮਾਲਵੇ ਵੱਲ ਵਾਪਸ ਆ ਰਹੇ ਸਨ। ਚੱਲ ਰਹੇ ਕਾਫਲੇ ਵਿੱਚ ਕੁੱਲ ਸਿੱਖ ਆਬਾਦੀ ਦਾ ਇੱਕ ਵੱਡਾ ਹਿੱਸਾ ਸ਼ਾਮਲ ਸੀ ਅਤੇ ਇਸ ਵਿੱਚ ਸਰਗਰਮ ਲੜਕਿਆਂ ਤੋਂ ਇਲਾਵਾ ਬੁੱਢੀਆਂ ਔਰਤਾਂ ਅਤੇ ਬੱਚਿਆਂ ਦਾ ਇੱਕ ਵੱਡਾ ਸਮੂਹ ਸੀ, ਜਿਨ੍ਹਾਂ ਨੂੰ ਅੰਦਰੂਨੀ ਸੁਰੱਖਿਆ ਲਈ ਲਿਜਾਇਆ ਜਾ ਰਿਹਾ ਸੀ। ਅਹਿਮਦ ਸ਼ਾਹ ਤੋਂ ਹੈਰਾਨ ਹੋ ਕੇ ਸਿੱਖਾਂ ਨੇ ਉਹਨਾਂ ਨੂੰ ਘੇਰਾ ਪਾ ਲਿਆ, ਜਿਨ੍ਹਾਂ ਨੂੰ ਸੁਰੱਖਿਆ ਦੀ ਲੋੜ ਸੀ ਅਤੇ ਲੜਾਈ ਲਈ ਤਿਆਰ ਸਨ। ਇਸ ਗਠਨ ਅਤੇ ਆਪਣੇ ਮਾਰਚ ਨੂੰ ਜਾਰੀ ਰੱਖਦੇ ਹੋਏ ਉਹਨਾਂ ਨੇ ਹਮਲਾਵਰਾਂ ਅਤੇ ਉਹਨਾਂ ਦੇ ਭਾਰਤੀ ਸਹਿਯੋਗੀਆਂ ਅਤੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਅਤੇ ਸਰਦਾਰ ਹਰੀ ਸਿੰਘ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਹੁਨਰ ਅਤੇ ਦਲੇਰੀ ਨਾਲ ਆਪਣੀਆਂ ਫੌਜਾਂ ਦੀ ਅਗਵਾਈ ਕੀਤੀ। ਜੱਸਾ ਸਿੰਘ ਦੇ ਸਰੀਰ ਤੇ 74 ਜ਼ਖਮ ਲੱਗੇ, ਪਰ ਉਹ ਬਚ ਗਿਆ। ਸਰਦਾਰ ਚੜ੍ਹਤ ਸਿੰਘ ਥਕਾਵਟ ਨਾਲ ਇੱਕ ਤੋਂ ਇੱਕ ਘੋੜਾ 5 ਵਾਰ ਬਦਲਦੇ ਰਹੇ। ਅਹਿਮਦ ਸ਼ਾਹ ਅੰਤ ਵਿੱਚ ਘੇਰਾ ਤੋੜਨ ਵਿੱਚ ਸਫਲ ਹੋ ਗਿਆ ਅਤੇ ਇੱਕ ਪੂਰੇ ਪੱਧਰ ਦਾ ਕਤਲੇਆਮ ਕੀਤਾ। ਉਸ ਦਾ ਹੁਕਮ ਸੀ ਕਿ ਦੇਸੀ ਪਹਿਰਾਵੇ ਵਿੱਚ ਹਰ ਕਿਸੇ ਨੂੰ ਦੇਖਦੇ ਹੀ ਮਾਰ ਦਿੱਤਾ ਜਾਵੇ। ਮਲੇਰਕੋਟਲਾ ਅਤੇ ਸਰਹੰਦ ਦੇ ਸਿਪਾਹੀਆਂ ਨੇ ਆਪਣੇ ਆਪ ਨੂੰ ਸਿੱਖਾਂ ਤੋਂ ਵੱਖਰਾ ਕਰਨ ਲਈ ਆਪਣੇ ਸਿਰਾਂ ਤੇ ਰੁੱਖਾਂ ਦੇ ਹਰੇ ਪੱਤੇ ਪਹਿਨਣੇ ਸ਼ੁਰੂ ਕਰ ਦਿੱਤੇ। ਮਲੇਰਕੋਟਲੇ ਦੇ ਨੇੜੇ ਪਿੰਡ ਕੁੱਪ ਵਿੱਚ ਇੱਕ ਦਿਨ ਦੀ ਕਾਰਵਾਈ ਦੇ ਅੰਤ ਵਿੱਚ ਲਗਭਗ 20,000 ਸਿੱਖ ਮਾਰੇ ਗਏ। ਇਸ ਲੜਾਈ ਨੂੰ ਸਿੱਖ ਇਤਿਹਾਸ ਵਿੱਚ ਵੱਡਾ ਘੱਲੂਘਾਰੇ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਲੜਾਈ।
ਘੱਲੂਘਾਰੇ ਦੀ ਤਬਾਹੀ ਦੇ ਬਾਵਜੂਦ ਮਈ ਮਹੀਨੇ ਤੱਕ ਸਿੱਖ ਫਿਰ ਤੋਂ ਹਥਿਆਰ ਬੰਦ ਹੋ ਗਏ ਸਨ। ਜੱਸਾ ਸਿੰਘ ਦੇ ਅਧੀਨ ਉਹਨਾਂ ਨੇ ਹਰਨੌਲਗੜ੍ਹ ਵਿਖੇ ਫੌਜਦਾਰ ਨੂੰ ਹਰਾਇਆ। ਪਤਝੜ ਤੱਕ ਸਿੱਖਾਂ ਨੇ ਦੀਵਾਲੀ ਮਨਾਉਣ ਲਈ ਅੰਮ੍ਰਿਤਸਰ ਸਾਹਿਬ ਵਿੱਚ ਵੱਡੀ ਗਿਣਤੀ ਵਿੱਚ ਇਕੱਠ ਹੋਣ ਲਈ ਕਾਫੀ ਭਰੋਸਾ ਮੁੜ ਪ੍ਰਾਪਤ ਕਰ ਲਿਆ ਸੀ। ਅਬਦਾਲੀ ਨੇ ਉਹਨਾਂ ਨੂੰ ਜਿੱਤਣ ਲਈ ਇੱਕ ਹਲਕੀ ਜਿਹੀ ਕੋਸ਼ਿਸ਼ ਕੀਤੀ ਅਤੇ ਸ਼ਾਂਤੀ ਸੰਧੀ ਲਈ ਪ੍ਰਸਤਾਵਾਂ ਦੇ ਨਾਲ ਇੱਕ ਰਾਜਦੂਤ ਭੇਜਿਆ। ਸਿੱਖ ਸ਼ਾਂਤੀ ਦੇ ਮੂਡ ਵਿੱਚ ਨਹੀਂ ਸਨ ਅਤੇ ਦੂਤ ਦਾ ਅਪਮਾਨ ਕਰਦੇ ਸਨ। ਅਬਦਾਲੀ ਨੇ ਕਈ ਸਮਾਂ ਬਰਬਾਦ ਨਾ ਕੀਤਾ ਅਤੇ ਅੰਮ੍ਰਿਤਸਰ ਸਾਹਿਬ ਦੇ ਬਾਹਰ-ਬਾਹਰ ਚੜ੍ਹਾਈ ਕਰ ਦਿੱਤੀ। ਅੰਮ੍ਰਿਤਸਰ ਦੀ ਲੜਾਈ 17 ਅਕਤੂਬਰ 1762 ਪੂਰਨ ਗ੍ਰਹਿਣ ਵਿੱਚ ਸੂਰਜ ਦੀ ਰੌਸ਼ਨੀ ਵਿੱਚ ਲੜੀ ਗਈ ਸੀ। ਇਹ ਉਦੋਂ ਖਤਮ ਹੋਇਆ ਜਦੋਂ ਸੂਰਜ ਰਹਿਤ ਦਿਨ ਨੂੰ ਇੱਕ ਚੰਨ ਰਹਿਤ ਰਾਤ ਨਾਲ ਕਾਲਾ ਕਰ ਦਿੱਤਾ ਗਿਆ ਸੀ ਅਤੇ ਵਿਰੋਧੀਆਂ ਨੇ ਮੈਦਾਨ ਤੋਂ ਸੰਨਿਆਸ ਲੈ ਲਿਆ ਸੀ। ਸਿੱਖ ਲੱਖੀ ਜੰਗਲਾਂ ਮੱਧ ਪੰਜਾਬ ਵਿੱਚ ਸਥਿਤ 1 ਲੱਖ ਰੁੱਖਾਂ ਦੇ ਜੰਗਲ ਅਤੇ ਕੰਧਾਂ ਦੇ ਪਿੱਛੇ ਅਬਦਾਲੀ ਲਾਹੌਰ ਦੀ ਸੁਰੱਖਿਆ ਸਿੱਖਾਂ ਦੇ ਵਿਰੁੱਧ ਇਹ ਪਹਿਲੀ ਵੱਡੀ ਲੜਾਈ ਸੀ ਜਿਸ ਵਿੱਚ ਸ਼ਾਹ ਖੁਦ ਮੌਜੂਦ ਸੀ। ਮਹਾਨ ਸਰਬਨਾਸ਼ ਨੂੰ ਛੱਡ ਕੇ ਅਤੇ ਅਫਗਾਨ ਫੌਜ ਲਈ ਪੂਰੀ ਤਬਾਹੀ ਵਿੱਚ ਖਤਮ ਹੋਇਆ। ਜੱਸਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਇੱਕ ਵੱਡੇ ਹਿੱਸੇ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਅਤੇ ਬਹੁਤ ਸਾਰੇ ਨੂੰ ਮਜਬੂਰ ਕਰ ਦਿੱਤਾ, ਜਿਸ ਕਾਰਨ ਇਹ ਸਾਰਾ ਕੁਝ ਹੋਇਆ ਸੀ। ਹਰਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਮੁਰੰਮਤ ਅਤੇ ਨਵੀਨੀਕਰਨ ਲਈ ਵੱਡਾ ਨੁਕਸਾਨ। ਇਸ ਤੋਂ ਬਾਅਦ ਜੱਸਾ ਸਿੰਘ ਨੇ ਬਹਾਦਰੀ ਦੇ ਵੱਡੇ ਇਸ਼ਾਰੇ ਵਿੱਚ ਕੈਦੀਆਂ ਨੂੰ ਰਿਹਾ ਕਰਕੇ ਪੰਜਾਬ ਵਾਪਸ ਨਾ ਆਉਣ ਦੀ ਚੇਤਾਵਨੀ ਦਿੱਤੀ। ਸਿੱਖ ਕੌਮ ਦੇ ਉੱਚੇ ਕਿਰਦਾਰ ਨੂੰ ਵੇਖ ਕੇ ਬਹੁਤ ਸਾਰੇ ਅਫਗਾਨ। ਇਸ ਤੋਂ ਬਾਅਦ ਅੱਠਵਾਂ ਅਫਗਾਨ ਹਮਲਾ 1766। ਨਵੰਬਰ 1766 ਵਿੱਚ ਅਬਦਾਲੀ ਸਿੱਖਾਂ ਨੂੰ ਕੁਚਲਣ ਦੇ ਮਨਸੂਬੇ ਨਾਲ ਅੱਠਵੀਂ ਵਾਰ ਪੰਜਾਬ ਆਇਆ। ਸਿੱਖਾਂ ਨੇ ਆਪਣੀ ਪੁਰਾਣੀ ਖੇਡ 2.5 ਫੁੱਟ ਹਿੱਟ ਕਰੋ ਦੌੜ ਤੇ ਵਾਪਸ ਮੁੜ ਕੇ ਹਿੱਟ ਕਰੋ ਦਾ ਸਹਾਰਾ ਲਿਆ। ਉਹਨਾਂ ਨੇ ਲਾਹੌਰ ਛੱਡ ਦਿੱਤਾ, ਪਰ ਅੰਮ੍ਰਿਤਸਰ ਵਿਖੇ ਅਫਗਾਨ ਜਨਰਲ ਜਹਾਨ ਖਾਨ ਦਾ ਸਾਹਮਣਾ ਕਰਨਾ ਪਿਆ। ਸਿੱਖਾਂ ਨੇ ਇੱਕ ਸ਼ਰਮਨਾਕ ਹਾਰ ਦਿੱਤੀ ਅਤੇ ਉਸ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ। 5000 ਅਫਗਾਨ ਸੈਨਿਕ ਮਾਰੇ ਗਏ। ਜੱਸਾ ਸਿੰਘ ਆਹਲੂਵਾਲੀਆ ਲਗਭਗ 20,000 ਸਿੱਖ ਫੌਜ ਦੇ ਨਾਲ ਅਫਗਾਨ ਕੈਂਪ ਦੇ ਗਵਾਂਢ ਵਿੱਚ ਘੁੰਮਦਾ ਹੋਇਆ ਇਸ ਨੂੰ ਲੁੱਟਦਾ ਰਿਹਾ। ਇਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਮੌਤ।
ਜੱਸਾ ਸਿੰਘ ਨੇ ਆਪਣੀਆਂ ਮੁਹਿੰਮਾਂ ਜਾਰੀ ਰੱਖੀਆਂ। 1769 ਵਿੱਚ ਅਬਦਾਲੀ ਦੇ 9ਵੇਂ ਅਤੇ ਆਖਰੀ ਹਮਲੇ ਤੋਂ ਬਾਅਦ ਜੱਸਾ ਸਿੰਘ ਨੇ 1774 ਵਿੱਚ ਰਾਓ ਇਬਰਾਹਿਮ ਭੱਟੀ ਤੋਂ ਕਪੂਰਥਲਾ ਜਿੱਤ ਲਿਆ ਸੀ ਅਤੇ ਇਸ ਨੂੰ ਆਪਣਾ ਹੈੱਡਕੁਆਟਰ। ਜੱਸਾ ਸਿੰਘ ਦੀ ਮੌਤ 1783 ਈਸਵੀ ਅੰਮ੍ਰਿਤਸਰ ਸਾਹਿਬ ਵਿੱਚ ਹੋਈ। ਬੇਟੇ ਤੋਂ ਬਿਨਾਂ ਦੋ ਧੀਆਂ ਕਾਰਨ ਉਸ ਦਾ ਉੱਤਰਾਧਿਕਾਰੀ ਸਰਦਾਰ ਭਾਗ ਸਿੰਘ ਆਹਲੂਵਾਲੀਆ, ਜਿਸ ਦਾ ਪੁੱਤਰ ਫਤਿਹ ਸਿੰਘ ਰਣਜੀਤ ਸਿੰਘ ਦਾ ਨਜ਼ਦੀਕੀ ਸਹਿਯੋਗੀ ਬਣ ਗਿਆ ਸੀ। ਦੂਜੇ ਮਿਸਲਦਾਰਾਂ ਵਾਂਗ ਜੱਸਾ ਸਿੰਘ ਨੇ ਵੀ ਅੰਮ੍ਰਿਤਸਰ ਸਾਹਿਬ ਵਿੱਚ ਆਪਣੀ ਮਿਸਲ ਲਈ ਇੱਕ ਕਟੜਾ ਜਾਂ ਬਸਤੀ ਸਥਾਪਿਤ ਕੀਤੀ, ਜਿਸ ਦਾ ਨਾਮ ਬਾਅਦ ਵਿੱਚ ਉਸ ਦੇ ਸਨਮਾਨ ਵਿੱਚ ਕਟੜਾ ਆਹਲੂਵਾਲੀਆ ਰੱਖਿਆ ਗਿਆ। ਉਸਨੇ ਵੀ ਕਈ ਹੋਰ ਮਿਸਲਦਾਰਾਂ ਵਾਂਗ ਸਿੱਖ ਧਰਮ ਦੇ ਦੁਸ਼ਮਣਾਂ ਤੋਂ ਸੁਰੱਖਿਆ ਲਈ ਅੰਮ੍ਰਿਤਸਰ ਸਾਹਿਬ ਨੂੰ ਮਜ਼ਬੂਤ ਕੀਤਾ। ਉਸ ਦਾ ਕਿਲ੍ਹਾ ਤੇ ਨਿਵਾਸ ਕਿਲ੍ਹਾ ਆਹਲੂਵਾਲੀਆ ਵਜੋਂ ਜਾਣਿਆ ਜਾਂਦਾ ਹੈ ਤੇ ਬਦਕਿਸਮਤੀ ਨਾਲ ਅੱਜ ਬੁਰੀ ਹਾਲਤ ਵਿੱਚ ਡਿੱਗ ਪਿਆ। ਉਹਨਾਂ ਨੇ ਆਪਣੇ ਆਖਰੀ ਦਿਨ ਅੰਮ੍ਰਿਤਸਰ ਸਾਹਿਬ ਦਾ ਬਹੁਤ ਸਾਰਾ ਸੁਧਾਰ ਕੀਤਾ ਤੇ ਗੁਰਦੁਆਰਾ ਪ੍ਰਬੰਧਕਾਂ ਦੇ ਸੁਧਾਰ ਤੇ ਨਾਲ ਨਾਲ ਸ਼ਹਿਰਾਂ ਨੂੰ ਬਹੁਤ ਵਿਕਾਸ ਕੀਤਾ। ਉਹਨਾਂ ਦੀਆਂ ਬਹੁਤ ਸਾਰੀਆਂ ਕੁਰਬਾਨੀਆਂ ਸਿੱਖ ਕੌਮ ਲਈ, ਉਹਨਾਂ ਦੇ ਮਹਾਨ ਪਿਆਰ ਦੇ ਕਾਰਨ ਉਹਨਾਂ ਦਾ ਸੰਸਕਾਰ ਹਰਮੰਦਰ ਸਾਹਿਬ ਦੀ ਹਦੂਦ ਅੰਦਰ ਕੀਤਾ ਗਿਆ ਸੀ, ਜਿਸ ਦੀ ਰੱਖਿਆ ਲਈ ਉਹਨਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਇੱਕ ਯਾਦਗਾਰੀ ਡਾਕ ਟਿਕਟ 4 ਅਪ੍ਰੈਲ 1985 ਨੂੰ ਭਾਰਤ ਸਰਕਾਰ ਦੁਆਰਾ ਜਾਰੀ ਕੀਤੀ ਗਈ ਸੀ। ਸੋ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਪਣੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ, ਆਪਣੇ ਯੋਧਿਆਂ ਬਾਰੇ, ਆਪਣੇ ਸੂਰਮਿਆਂ ਬਾਰੇ ਪਤਾ ਲੱਗ ਸਕੇ, ਤਾਂ ਜੋ ਆਪਣੀਆਂ ਜੜ੍ਹਾਂ ਨਾਲ ਜੁੜ ਸਕਣ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।